ਕੀ ਖੰਨਾ ਪ੍ਰਸ਼ਾਸਨ ਦਿੱਲੀ ਵਰਗੇ ਹਾਦਸੇ ਦੀ ਉਡੀਕ 'ਚ? ਐਜੂਕੇਸ਼ਨ ਦੀ ਹੱਬ ਮੰਨੇ ਜਾਂਦੇ ਜੀਟੀਬੀ ਮਾਰਕੀਟ 'ਚ ਅਠੱਤੀ ਬਿਲਡਿੰਗਾਂ 'ਚੋਂ ਸਿਰਫ ਇੱਕ ਕੋਲ ਹੀ ਹੈ fire fire safety N O C ਮਨਜ਼ੂਰੀ।
ਛੱਡਣੀ ਸੀਗੀ ਜੀ।
ਕਿਹਨਾਂ ਨੇ ਜੀ, ਕੀ ਨਾਮ ਹੈ ਜੀ ਉਹਨਾਂ?
ਮੈਂਡ ਮੇਕਰ ਵਾਲੇ ਜੀ।
ਅੱਛਾ।
ਤੇ ਇਹਨਾਂ ਨੇ ਅੱਗੇ ਪਿੱਛੋਂ ਰੈਸਟ ਹਾਊਸ ਵਾਲੀ ਸਾਈਡ ਕਲੱਬ ਕਰਕੇ ਅੱਗੇ ਗੇਟ ਵਗੈਰਾ ਕੱਢ ਕੇ ਉਹ ਕਲੱਬ ਕਰ ਲਿਆ ਜੀ ਇਹਨਾਂ ਨੇ।
ਅੱਛਾ।
ਐਨਓਸੀ ਹੈ ਨਹੀਂ ਇਹਨਾਂ ਕੋਲ?
ਇਹਨਾਂ ਐਨਓਸੀ ਕੋਈ ਹੈ ਨਹੀਂ ਫਿਲਹਾਲ ਜੀ। ਇਹਨਾਂ ਨੂੰ ਪੁੱਛਿਆ ਸੀ, ਇਹ ਕਹਿੰਦੇ ਐਨਓਸੀ ਸਾਡੇ ਕੋਲ ਕੋਈ ਹੈ ਨਹੀਂਗਾ ਜੀ।
ਫਿਰ ਕੀ ਕਾਰਵਾਈ ਕਰੋਗੇ?
ਸਰ, ਅਸੀਂ ਇਹਨਾਂ ਨੂੰ ਇਹਨਾਂ ਨੇ ਕੋਈ ਐਨਓਸੀ ਲਿਆ ਨਹੀਂ ਹੋਇਆ ਜੀ। ਡਿਪਾਰਟਮੈਂਟ ਤੋਂ ਕੋਈ ਐਨਓਸੀ ਨਹੀਂ ਲਿਆ ਜੀ ਇਹਨਾਂ ਨੇ ਵੀ ਆਈਲੈਟਸ ਸੈਂਟਰ ਚਲਾਉਣਾ ਜੀ ਜਾਂ ਕੋਈ ਇੱਦਾਂ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਕੀ ਖੰਨਾ ਪ੍ਰਸ਼ਾਸਨ ਦਿੱਲੀ ਵਰਗੇ ਹਾਦਸੇ ਦੀ ਉਡੀਕ 'ਚ? ਐਜੂਕੇਸ਼ਨ ਦੀ ਹੱਬ ਮੰਨੇ ਜਾਂਦੇ ਜੀਟੀਬੀ ਮਾਰਕੀਟ 'ਚ ਅਠੱਤੀ ਬਿਲਡਿੰਗਾਂ 'ਚੋਂ ਸਿਰਫ ਇੱਕ ਕੋਲ ਹੀ ਹੈ fire fire safety N O C ਮਨਜ਼ੂਰੀ। ਦਿੱਲੀ ਦੀ ਘਟਨਾ ਦੇ ਬਾਅਦ ਲੁਧਿਆਣਾ ਦੇ ਡੀਸੀ ਮੈਡਮ ਸਾਕਸ਼ੀ ਸਾਹਨੀ ਨੇ ਕੋਚਿੰਗ ਸੈਂਟਰ ਇੰਸਟੀਚਿਊਟ ਦੀਆਂ ਸਾਰੀਆਂ ਇਮਾਰਤਾਂ ਦੀ ਪੂਰੀ ਤਰ੍ਹਾਂ ਜਾਂਚ ਕਰਨ ਦੇ ਨਿਰਦੇਸ਼ ਦਿੱਤੇ ਸਨ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਅੱਗ ਸੁਰੱਖਿਆ ਨਿਯਮਾਂ ਦੀ ਪਾਲਣਾ ਅਤੇ ਹੋਰ ਨਿਯਮਾਂ ਦੀ ਪਾਲਣਾ ਕੀਤੀ ਜਾ ਰਹੀ ਹੈ ਅਤੇ ਬੇਸਮੈਂਟਾਂ 'ਚ ਕਿਸੇ ਤਰ੍ਹਾਂ ਦੀਆਂ ਵਪਾਰਕ ਗਤੀਵਿਧੀਆਂ ਨਾ ਹੋਣ, ਜਿਸ ਤੇ ਅੱਜ ਇੰਪਰੂਵਮੈਂਟ ਟਰਸਟ ਵਿਭਾਗ ਆਇਆ ਹਰਕਤ 'ਚ ਅਤੇ coaching centre institute, IELTS centre ਦੇ ਮਾਲਕਾਂ ਨੂੰ ਦਿੱਤੇ ਜਾ ਰਹੇ ਹਨ ਨੋਟਿਸ। ਕੀ ਸਿਰਫ ਇਹ ਕਾਰਵਾਈ ਸਿਰਫ ਨੋਟਿਸ ਦੇਣ ਤੱਕ ਹੀ ਸੀਮਤ ਰਹੇਗੀ ਜਾਂ ਫਿਰ ਬਿਨਾਂ ਐਨਓਸੀ ਦੇ ਚੱਲ ਰਹੇ ਕੋਚਿੰਗ ਸੈਂਟਰਾਂ ਤੇ ਕਾਰਵਾਈ ਵੀ ਹੋਏਗੀ? ਇਸ ਗੱਲ ਦੀ ਚਰਚਾ ਆਮ ਲੋਕਾਂ 'ਚ ਹੋ ਰਹੀ ਹੈ। ਨੋਟਿਸ ਤਾਂ ਪਹਿਲਾਂ ਵੀ ਕਹਿੰਦੇ ਕਈ ਵਾਰ ਦਿੱਤੇ ਜਾ ਚੁੱਕੇ ਹਨ। ਇਸ ਸੰਬੰਧੀ ਇੰਪਰੂਵਮੈਂਟ ਟਰਸਟ ਦੇ ਜੇਈ ਪ੍ਰਦੀਪ ਕੁਮਾਰ ਨੇ ਕਿਹਾ ਕਿ ਜਿਨ੍ਹਾਂ ਨੇ ਵੀ ਨਾਜਾਇਜ਼ ਉਸਾਰੀ ਕਰ ਰੱਖੀ ਹੈ ਜਾਂ ਜਿਨ੍ਹਾਂ ਨੇ ਪਿਛਲਾ ਪਾਸਾ ਕਵਰ ਕਰ ਰੱਖਿਆ ਹੈ, ਜਦੋਂ ਕਿ ਦੋਹਾਂ ਬਿਲਡਿੰਗਾਂ 'ਚ ਜਗ੍ਹਾ ਛੱਡਣੀ ਬਹੁਤ ਜ਼ਰੂਰੀ ਹੁੰਦੀ ਹੈ, ਜਿਨ੍ਹਾਂ ਵੱਲੋਂ ਜਗ੍ਹਾ ਨਹੀਂ ਛੱਡੀ ਗਈ ਹੈ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਵੀ ਹੋਵੇਗੀ। ਜਿਨ੍ਹਾਂ ਨੇ ਬੇਸਮੈਂਟ ਬਣਾ ਰੱਖੀ ਹੈ ਤੇ ਉਹਨਾਂ 'ਚ ਵਪਾਰਕ ਗਤੀਵਿਧੀਆਂ ਚੱਲ ਰਹੀਆਂ ਹਨ, ਕਿਉਂਕਿ ਬੇਸਮੈਂਟ ਸਿਰਫ ਸਟੋਰ ਲਈ ਇਸਤੇਮਾਲ ਕਰ ਸਕਦੇ ਹਨ ਅਤੇ ਜਿਨ੍ਹਾਂ 'ਚ ਵਪਾਰਕ ਗਤੀਵਿਧੀਆਂ ਚੱਲ ਰਹੀਆਂ ਹਨ ਉਹਨਾਂ ਤੇ ਵੀ ਕਾਰਵਾਈ ਹੋਵੇਗੀ ਅਤੇ ਜਨਰੇਟਰ ਸੈੱਟ ਵੀ ਹਟਾਉਣ ਲਈ ਅਸੀਂ ਕਿਹਾ ਹੈ।
ਸਰ, ਤੁਸੀਂ ਅੱਜ ਜੀਟੀਬੀ ਮਾਰਕੀਟ 'ਚ ਆਏ ਹੋ ਡੀਸੀ ਸਾਹਿਬ ਦੇ ਆਦੇਸ਼ਾਂ ਤੇ ਔਰ ਤੁਸੀਂ ਨੋਟਿਸ ਦਿੰਦੇ ਅ, ਦੇ ਰਹੇ ਹੋ। ਇਸ ਸੰਬੰਧੀ ਕੀ ਕੀ ਕਾਰਵਾਈ ਕਿ- ਕੀ ਕੀ ਪਾਇਆ ਗਿਆ ਤੁਹਾਨੂੰ ਜੀ?
ਸਰ, ਅਸੀਂ ਇੱਥੇ ਫਾਇਰ ਸੇਫਟੀ ਦੀ ਚੈਕਿੰਗ ਕਰਦੇ ਹਾਂ ਅਸੀਂ ਤੇ ਅਸੀਂ ਇਹ ਅ, ਇਹਨਾਂ ਨੇ ਫਾਇਰ ਦਾ ਕੋਈ ਪ੍ਰਬੰਧ ਨਹੀਂ ਕੀਤਾ ਜੀ ਮੌਕੇ ਤੇ।
ਕਿਹਨਾਂ ਕਿਹਨਾਂ ਨੇ?
ਅ, ਅ, ਮੈਂ ਤਕਰੀਬਨ ਸਾਰਿਆਂ ਨੇ ਜੀ। ਤੇ ਇਹ ਇਹ- ਇਹ ਬਿਲਡਿੰਗ ਅਸੀਂ ਹੁਣ ਦੇਖੀ ਸੀਗੀ ਜੀ।
ਅੱਛਾ। ਅੱਛਾ।
ਇਹਨਾਂ ਨੇ ਬੈਕ ਸਾਈਡ ਤੋਂ ਬੈਕ ਸਾਈਡ ਤੇ ਸੋਲਾਂ ਫੁੱਟ ਛੇ ਇੰਚ ਜਗ੍ਹਾ ਛੱਡਣੀ ਸੀਗੀ ਜੀ।
ਕਿਹਨਾਂ ਨੇ ਜੀ, ਕੀ ਨਾਮ ਹੈ ਜੀ?
ਮੈਂਡ ਮੇਕਰ ਵਾਲੇ ਜੀ। ਤੇ ਇਹਨਾਂ ਨੇ ਅੱਗੇ ਉਹ ਪਿੱਛੋਂ ਰੈਸਟ ਹਾਊਸ ਵਾਲੀ ਸਾਈਡ ਕਲੱਬ ਕਰਕੇ ਅੱਗੇ ਗੇਟ ਵਗੈਰਾ ਕੱਢ ਕੇ ਉਹ ਕਲੱਬ ਕਰ ਲਿਆ ਜੀ ਇਹਨਾਂ ਨੇ।
ਐਨ ਓ ਸੀ ਹੈ ਨਹੀਂ ਇਹਨਾਂ?
ਇਹਨਾਂ ਦਾ ਐਨਓਸੀ ਕੋਈ ਹੈ ਨਹੀਂ ਫਿਲਹਾਲ ਜੀ। ਇਹਨਾਂ ਨੂੰ ਪੁੱਛਿਆ ਸੀ, ਇਹ ਕਹਿੰਦੇ ਐਨਓਸੀ ਸਾਡੇ ਕੋਲ ਕੋਈ ਹੈ ਨਹੀਂਗਾ ਜੀ।
ਫਿਰ ਕੀ ਕਾਰਵਾਈ ਕਰੋਗੇ?
ਸਰ, ਅਸੀਂ ਇਹਨਾਂ ਨੂੰ ਹੁਣ ਨੋਟਿਸ ਤੇ ਅ, ਅ- ਅਸੀਂ ਦਫ਼ਤਰ you you ਸਾਹਿਬ ਤੇ ਐਸਡੀਓ ਸਾਹਿਬ ਬੈਠੇ ਨੇ ਜੀ, ਉਹਨਾਂ ਨੂੰ ਰਿਪੋਰਟ ਕਰਾਂਗੇ। ਰਿਪੋਰਟ ਕਰਕੇ ਇਹ ਤੇ ਇਹਦੀ ਕਾਰਵਾਈ ਪਾਵਾਂਗੇ ਹੁਣੀ ਜੀ।
ਪਤਾ ਕੀ ਹੈ, ਅੱਗੇ ਵੀ ਨੋਟਿਸ ਕਿੰਨੀ ਵਾਰ ਆਉਂਦੇ ਨੇ, ਫਿਰ ਕਾਰਵਾਈ ਨਹੀਂ ਕੋਈ ਹੁੰਦੀ ਉੱਥੇ ਦੀ।
ਨਹੀਂ, ਸਰ, ਅਸੀਂ ਰਿਪੋਰਟ ਹੁਣੀ ਜਾ ਕੇ ਕਰਾਂਗੇ। ਉਹਨਾਂ ਨੇ ਨੋਟਿਸ ਤਿਆਰ ਕੀਤੇ ਪਏ ਨੇ ਜੀ ਤੇ ਉਹ ਸਾਈਨ ਕਰਾ ਕੇ ਬਸ ਇਹਨਾਂ ਨੂੰ ਨੋਟਿਸ ਭੇਜ।
ਕਿਉਂਕਿ ਤੁਸੀਂ ਕਹਿੰਦੇ ਹੋ ਵੀ ਇਹਨਾਂ ਨੇ ਬਿਲਡਿੰਗ ਖਰੀ ਬਿਲਡਿੰਗ ਪਿੱਛੋਂ ਖ- ਖਰੀਦ ਕੇ ਦੁਬਾਰਾ ਫਿਰ ਜੋੜਤੀ, ਲੇਕਿਨ ਲੇਕਿਨ ਉਹ ਤਾਂ ਬਹੁਤ ਬਹੁਤ ਡਿਫਾਲਟਰ ਫਿਰ।
ਹਾਂਜੀ, ਜੋੜਤੀ ਜੀ। ਸਰ, ਇਹਨਾਂ ਦੇ ਵੈਸੇ ਉਹ ਹਟ- ਇਹਨਾਂ ਨੂੰ ਢਾਉਣਾ ਚਾਹੀਦਾ ਜੀ। ਪਿੱਛੋਂ ਬਾਥਰੂਮ ਤੇ ਰਸੋਈ ਇੱਕ ਉਹਨਾਂ ਨੇ ਬੈਕ ਸਾਈਡ ਉਹ ਜਿਹੜੀ ਓਪਨ ਜਗ੍ਹਾ ਛੱਡਣੀ ਦੀ ਸੋਲਾਂ ਫੁੱਟ ਛੇ ਇੰਚ, ਉਹ ਕਵਰ ਕਰਕੇ ਇਨ- ਅੱਗ- ਪਿਛਲੇ ਐਸਯੂ ਨਾਲ ਜੋੜ ਲਈ ਜਿਹੜੀ ਰੈਸਟ ਹਾਊਸ ਵਾਲੀ ਸਾਈਡ ਸੀਗਾ ਜੀ। ਉਹ ਸਕੀਮ ਤੋਂ, ਸਾਡੀ ਸਕੀਮ ਤੋਂ ਬਾਹਰ ਆ ਜੀ। ਉੱਥੇ ਉਹਨਾਂ ਨੇ ਕਾਰਵਾਈ ਆਪਣੀ ਕਲੱਬ ਕਰ ਲਈ ਉਹਨਾਂ ਨਾਲ ਜੀ।
ਇਹ ਇਹ ਇਸ ਤਰ੍ਹਾਂ ਹੋਰਾਂ ਨੇ ਵੀ ਕੀਤੀ ਹੈ ਕਿ ਇਕੱਲੇ ਇਹਨਾਂ ਨੇ ਕੀਤੀ ਹੈ?
ਸਰ, ਉਹ ਮਤਲਬ ਇਹਨਾਂ ਦੀ ਵੈਸੇ ਇੱਕ ਇਹ ਫਿਲਹਾਲ ਇਹ ਦੇਖੀ ਬਿਲਡਿੰਗ ਇੱਥੇ ਇਹਨਾਂ ਦੀ ਕਰੀ ਹੋਈ ਆ ਜੀ। ਬਾਕੀ ਵੈਸੇ ਪਿਛਲਾ ਵਿਹੜਾ ਬਹੁਤ ਬਿਲ- ਅ, ਜਣਿਆਂ ਨੇ ਕਵਰ ਕੀਤਾ ਹੋਇਆ।
ਤੇ ਬਾਕੀ ਬੇਸਮੈਂਟਾਂ?
ਬੇਸਮੈਂਟਾਂ ਵੀ ਸਰ ਤਕਰੀਬਨ ਸਾਰਿਆਂ ਦੀਆਂ ਬੈਕ ਸਾਈਡ ਤੋਂ ਤੇ ਫਰੰਟ ਤੋਂ ਕਵਰ ਕਰੀ ਬੈਠੇ ਆ ਜੀ।
ਕੀ ਤੁਸੀਂ ਇਹਨਾਂ ਦੇ ਹੁਣ ਅ, ਕਾਰਵਾਈ ਅ, ਕਿੰਨੇ ਦਿਨ ਦਾ ਟਾਈਮ ਹੈ, ਉਹ ਕ- ਕ- ਕੀ ਕਰੋਗੇ ਕਿ ਜੇਸੀਬੀ ਚਲਾਓਗੇ, ਕੀ ਕਰੋਗੇ, ਕੀ ਕੀ ਕਰੋ?
ਅ, ਅ, ਸਰ, ਬਸ ਅਸੀਂ ਫਿਰ ਕੋਈ ਅ, ਮਤਲਬ ਫਿਲਹਾਲ ਨੋਟਸ ਦਵਾਂਗੇ ਜੀ ਇਹਨੂੰ ਹਫਤੇ ਦਾ ਟਾਈਮ ਦੇ ਕੇ ਜੀ, ਸੱਤ ਦਿਨ ਦਾ ਜੀ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਅਸੀਂ ਕਾਰਵਾਈ ਲਈ ਇਹਨਾਂ ਨੂੰ ਅ, ਕਾਰਵਾਈ ਕਰਾਂਗੇ ਕਰਾਂਗੇ ਜੀ। ਮੈਂ ਮੇਰਾ ਜੂਨੀਅਰ ਇੰਜੀਨੀਅਰ ਜੀ।
ਅੱਛਾ, ਕਿਸ ਕੰਡੀਸ਼ਨਾਂ ਤੇ ਤੁਸੀਂ ਅੱਜ ਸਰਵੇ ਕਰ ਰਹੇ ਹੋ?
ਅ, ਅਸੀਂ ਸਰ ਕੰਪਲੇਂਟ ਆਈ ਸੀਗੀ ਜੀ ਤੇ ਇਹ ਫਾਇਰ ਸੇਫਟੀ ਬਾਰੇ ਜੀ। ਅਸੀਂ ਅ, ਤਕਰੀਬਨ ਅ, ਇੱਕ ਤੋਂ ਅ, ਅਠੱਤੀ ਤੱਕ ਐਸਯੂ ਦੇ ਜਿਹੜੇ ਮਾਲਕ ਨੇ, ਉਹਨਾਂ ਨੂੰ ਕਹਿਤਾ ਜੀ ਇਹ ਫਾਇਰ ਸੇਫਟੀ ਦਾ ਆਪਣਾ ਪ੍ਰਬੰਧ ਕਰਨਗੇ ਜੀ। ਜੇ ਐਲਰਟ ਸੈਂਟਰ ਜਾਂ ਹੋਰ ਕੋਈ ਵਪਾਰਕ ਗਤੀਵਿਧੀਆਂ ਚੱਲਦੀਆਂ ਨੇ, ਉਹਨਾਂ ਨੂੰ ਰੋਕਣ ਲਈ ਕਹਿਤਾ ਸੀ। ਇਹ ਸਿਰਫ ਜੀ ਸਟੋਰ ਦੇ ਪਰਪਸ ਲਈ ਬੇਸਮੈਂਟਾਂ ਦੀ ਵਰਤੋਂ ਕਰ ਸਕਦੇ ਨੇ ਜੀ। ਤੇ
ਜਿਹੜੇ ਤੁਸੀਂ ਕੰਡੀਸ਼ਨਾਂ ਕਹਿ ਰਹੇ ਹੋ, ਜਿਵੇਂ ਅ, ਹੱਬਾਂ ਦੀ ਗੱਲ ਕਰ ਰਹੇ ਹੋ, ਆਈਲੈਟਸ ਹੱਬਾਂ ਦੀ ਗੱਲ ਕਰ ਰਹੇ ਹੋ, ਕੀ ਤੁਹਾਡੇ ਕੋਲ ਉਹਦਾ ਪੂਰਾ ਰਿਕਾਰਡ ਹੈਗਾ? ਕਿਸ ਐਨਓਸੀ ਆਧਾਰ ਤੇ ਇਹ ਇੱਥੇ ਹੱਬਾਂ ਬਣੀਆਂ ਹੋਈਆਂ ਨੇ?
ਨਹੀਂ, ਇਦਾਂ ਦਾ ਇਹਨਾਂ ਨੇ ਕੋਈ ਐਨਓਸੀ ਲਿਆ ਨਹੀਂ ਹੋਇਆ ਜੀ। ਡਿਪਾਰਟਮੈਂਟ ਤੋਂ ਕੋਈ ਐਨਓਸੀ ਨਹੀਂ ਲਿਆ ਜੀ ਇਹਨਾਂ ਨੇ ਵੀ ਐਲਰਟ ਸੈਂਟਰ ਚਲਾਉਣਾ ਜੀ ਜਾਂ ਕੋਈ ਇਦਾਂ ਹੈ ਨਹੀਂ।
ਕੀ ਤੁਹਾਨੂੰ ਲੱਗ ਰਿਹਾ ਵੀ ਇਹ ਜਾਇਜ਼ ਨੇ ਜਿਹੜੀਆਂ ਹੱਬਾਂ ਚੱਲ ਰਹੀਆਂ ਨੇ?
ਨਹੀਂ, ਜਾਇਜ਼ ਨਹੀਂ ਹੈਗੀਆਂ ਜੀ।
ਫਿਰ ਇਹਦੇ ਲਈ ਤੁਸੀਂ ਕੀ ਐਕਸ਼ਨ ਕਰੋਗੇ?
ਸਰ, ਇਹਨਾਂ ਨੂੰ ਅਸੀਂ ਨੋ- ਬਸ ਹੁਣ ਨੋਟਿਸ ਕਰਕੇ ਖਾਲੀ ਕਰਾ- ਕਰਨ ਲਈ ਕਹਾਂਗੇ ਜੀ।
ਉਹਦਾ ਟਾਈਮ ਬਾਉਂਡ ਕੀ ਹੈਗਾ ਨੋਟਿਸ ਦਾ? ਕਿੰਨੇ ਨੋਟਿਸ ਦਿੱਤੇ ਜਾਂਦੇ ਨੇ, ਉਸ ਤੋਂ ਬਾਅਦ ਤੁਹਾਡਾ ਅਗਲਾ ਪ੍ਰੋਸੈਸ ਕੀ ਹੈ?
ਬਸ ਇਹਨਾਂ ਨੂੰ ਜੀ ਨੋਟਿਸ ਅਸੀਂ ਦੇਣਾ ਜੀ। ਨੋਟਿਸ ਦੇ ਕੇ ਇਹਨਾਂ ਨੂੰ ਕਹਿਣਾ ਵੀ ਹੁਣ ਬੇਸਮੈਂਟਾਂ ਜਿਹੜੀਆਂ ਵਾਧੂ ਉਸਾਰੀਆਂ ਵੀ ਕੀਤੀਆਂ ਹੋਈਆਂ ਨੇ ਇਹਨਾਂ ਨੇ, ਉਹ ਵੀ ਬੰਦ ਕਰਨਗੇ ਤੇ ਜੋ ਜਨਰੇਟਰ ਵਗੈਰਾ ਜਾਂ ਹੋਰ ਕੁਝ ਵੀ ਇਹਨਾਂ ਨੇ ਰੱਖਿਆ ਹੋਇਆ, ਉਹ ਵੀ ਇਹ ਜੀ ਉਹਨਾਂ ਨੂੰ ਉੱਥੋਂ ਹਟ- ਹਟਾਉਣਗੇ ਤੇ ਇਹਨੂੰ ਖਾਲੀ ਕਰਨਗੇ ਜੀ।
ਜਿਹੜੀ ਪੁਰਾਣਾ ਰੈਸਟ ਹਾਊਸ ਹੈਗਾ, ਉਹਦੇ ਵਿੱਚ ਕੁਝ ਕੰਡੀਸ਼ਨਾਂ ਹੈਗੀਆਂ ਨੇ, ਚਾਹੇ ਗਲਾਡਾ ਦੇ ਚਾਹੇ ਪੁੱਡਾ ਦੇ ਅੰਡਰ ਹੈਗੇ, ਤੇ ਪਿੱਛੇ ਵੀਹ ਫੁੱਟ ਏਰੀਆ ਛੱਡਣ ਦੇ ਹੈਗੇ ਨੇ, ਪਰ ਉੱਥੇ ਵੀ ਛੱਡਿਆ ਨਹੀਂ ਗਿਆ ਹੈਗਾ। ਉਹਨਾਂ ਉਹਨਾਂ ਲਈ ਕੀ ਕੀ ਨੋਟਿਸ ਹੈਗਾ?
ਇੰਪਰੂਵਮੈਂਟ ਟਰਸਟ
ਕਿੰਨੇ ਨੋਟਿਸ ਦੇ ਚੁੱਕੇ ਹੋ?
ਇੰਪਰੂਵਮੈਂਟ ਟਰਸਟ ਦੀ ਵੀ ਹੈਗੀ ਆ ਜੀ, ਬੈਕ ਸਾਈਡ ਤੇ ਇਹਨਾਂ ਨੇ ਏਰੀਆ ਛੱਡਣਾ ਹੁੰਦਾ, ਪਰ ਇਹ ਪਿੱਛੇ ਬੈਕ ਸਾਈਡ ਤੇ ਇਹਨਾਂ ਨੇ ਏਰੀਆ ਕਵਰ ਕਰ ਲਿਆ ਬਾਅਦ ਚ। ਪਹਿਲਾਂ ਛੱਡਿਆ ਹੋਊਗਾ ਜੀ, ਬਾਅਦ ਚ ਉਹਨਾਂ ਨੇ ਕਵਰ ਕਰ ਲਿਆ।
ਜਿਹੜੇ ਹੁਣ ਪਿੱਛੋਂ ਬੰਦ ਹੈਗੇ, ਉਹਨਾਂ ਨੂੰ ਕੋਈ ਨੋਟਿਸ ਦਿੱਤਾ ਗਿਆ?
ਹਾਂਜੀ, ਉਹਨਾਂ ਨੂੰ ਸਰ ਪਹਿਲਾਂ ਨੋਟਿਸ ਗਏ ਹੋਣਗੇ, ਹੁਣ ਦੁਬਾਰਾ ਅੱਜ ਅ, ਦੁਬਾਰਾ ਫੇਰ ਨੋਟਿਸ ਦੀ ਅ, ਤਿਆਰ ਕਰੇ ਪਏ ਨੇ ਜੀ, ਅੱਜ ਉਹਨਾਂ ਨੂੰ ਨੋਟਿਸ ਫੇਰ ਦੇ ਦਾਂਗੇ ਜੀ।
ਇਹ ਕਾਰਵਾਈ ਤੱਕ ਸੀਮਤ ਰਹੂਗਾ ਜਾਂ ਇਕੱਲੇ ਨੋਟਿਸ ਹੀ ਦਿੱਤੇ ਜਾਣਗੇ?
ਨਹੀਂ ਜੀ, ਕਾਰਵਾਈ ਕਰਾਂਗੇ ਸਰ, ਕਾਰਵਾਈ ਕਰਾਂਗੇ ਜੀ। ਕੰਪਲੇਂਟਾਂ ਨੇ ਸਰ ਡੀ ਸਾਹਿਬ ਤੱਕ ਗਈਆਂ ਹੋਈਆਂ ਨੇ ਜੀ, ਤੇ ਬਾਕੀ ਹੋਰ ਵੀ ਕੰਪਲੇਂਟਾਂ ਨੇ।
ਡੀ ਡੀਸੀ ਸਾਹਿਬ ਆਫਿਸ ਵੱਲੋਂ ਇਹ ਵੀ ਹੈਗੇ ਹਦਾਇਤਾਂ ਵੀ ਸਾਡੇ ਕੋਲ ਜਿਹੜਾ ਇੱਥੇ ਹੱਬ ਹੈਗੀ ਆ, ਆਈਲੈਟਸ ਹੱਬ ਹੈਗਾ, ਇਹਦਾ ਕੋਈ ਰਿਕਾਰਡ ਨਹੀਂ ਹੈਗਾ।
ਅਹ ਸਰ ਅ, ਦੇਖੋ, ਰਿਕਾਰਡ ਸਾਡੇ ਡਿਪਾਰਟਮੈਂਟ 'ਚ ਵੀ ਇਹਨਾਂ ਦਾ ਕੋਈ ਰਿਕਾਰਡ ਨਹੀਂ ਇਦਾਂ ਦਾ ਹੈ ਨਹੀਂ ਗਾ, ਤੇ ਇਹਨਾਂ ਨੇ ਜੀ ਐਨਓ ਨਾ ਕੋਈ ਐਨਓਸੀ ਲਿਆ ਹੋਇਆ ਇੱਥੋਂ, ਇੰਪਰੂਵਮੈਂਟ ਟਰਸਟ ਕੋਈ ਨਹੀਂ ਲਿਆ ਹੋਇਆ ਜੀ।
ਕਿ ਕਿੰਨੇ ਨੋਟਿਸਾਂ ਤੋਂ ਬਾਅਦ ਕਾਰਵਾਈ ਸ਼ੁਰੂ ਹੋਏਗੀ ਜੀ?
ਸਰ ਬਸ ਇਹ ਆ ਵੀ ਅੱਜ ਅਹ, ਇੱਕ ਨੋਟਿਸ ਅੱਜ ਕੱਢ ਦਾਂਗੇ ਜੀ, ਉਸ ਤੋਂ ਬਾਅਦ ਫਿਰ ਇੱਕ ਦੋ ਨੋਟਿਸ ਦੇਵਾਂਗੇ, ਉਸ ਤੋਂ ਬਾਅਦ ਫਿਰ ਕਾਰਵਾਈ ਕਰ ਦਾਂਗੇ ਜੀ।
ਕਮੇਟੀ ਨੇ ਇਹਦੇ ਕਈ ਨੋਟਿਸ ਕਰ ਚੁੱਕੇ ਨੇ, ਕੋਈ ਕਾਰਵਾਈ ਨਹੀਂ ਹੋਈ ਕਈ ਮਹੀਨੇ ਸਾਲ।
ਬੰਦ ਕਰਨ ਦਾ ਨੋਟਿਸ ਹੋਏਗਾ ਜੀ?
ਹਾਂਜੀ ਸਰ, ਬੰਦ ਕਰਨ ਦਾ ਨੋਟਿਸ ਕੱਢ ਦਾਂਗੇ ਜੀ। ਅ-